ਪਟਿਆਲਾ ਦੇ ਵਿੱਚ 24 ਮਾਰਚ ਨੂੰ ਕੇਕ ਖਾਣ ਨਾਲ ਇੱਕ ਬੱਚੀ ਦੀ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਸਿਹਤ ਵਿਭਾਗ ਨੇ ਪੂਰੇ ਸੁਪਰਬਜ ਆਦੇਸ਼ ਜਾਰੀ ਕੀਤੇ ਨੇ ਕਿ ਜਿੰਨੀਆਂ ਵੀ ਬੇਕਰੀਆਂ ਨੇ ਬੇਕਰੀ ਕਾਰੋਬਾਰ ਕਰਨ ਵਾਲਿਆਂ ਦੀ ਚੈਕਿੰਗ ਕੀਤੀ ਜਾਏ ਜਿਸ ਜਗ੍ਹਾ ਤੇ ਕੇਕ ਤਿਆਰ ਕੀਤੇ ਜਾ ਰਹੇ ਨੇ ਉਸ ਦੀ ਵੀਡੀਓਗ੍ਰਾਫੀ ਕਰਕੇ ਤੁਰੰਤ ਰੇਡ ਟੀਮ ਅਧਿਕਾਰੀਆਂ ਦੇ WhatsApp ਗਰੁੱਪ ਵਿੱਚ ਪਾਈਆਂ ਜਾਣ ਜਿਸ ਦੇ ਚੱਲਦੇ ਲੁਧਿਆਣਾ ਦੇ ਹੈਲਥ ਵਿਭਾਗ ਦੇ ਵੱਲੋਂ ਵੀ 6 ਜਗ੍ਹਾ ਤੇ ਰੇਡ ਕੀਤੀ ਗਈ ਤੇ ਸੈਂਪਲ ਲਏ ਗਏ ਸਿਟੀ ਹோம் ਨਿਊਜ਼ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਮੈਡਮ ਬੈਕਰੀਆਂ ਨੇ ਵੀ ਜਿਹੜੇ ਸੈਂਪਲ ਲਿੱਤੇ ਕਿੰਨੇ-ਕਿੰਨੀਆਂ ਬੈਕਰੀਆਂ ਤੋਂ ਟੋਟਲ ਸੈਂਪਲ ਉੱਤੇ ਨੇ ਕੀ-ਕੀ ਬਹੁਤ 2 ਦਿਨਾਂ ਵਿੱਚ ਅਸੀਂ 7 ਬੈਕਰੀਆਂ ਚੈੱਕ ਕੀਤੀਆਂ ਨੇ ਇਨਸਪੈਕਸ਼ਨਸ ਕੀਤੀਆਂ ਨੇ ਉਹਨਾਂ ਦੀਆਂ ਤੇ ਤਕਰੀਬਨ 6 ਕੇਕ ਦੇ ਸੈਂਪਲ ਲਿੱਤੇ ਕੀ-ਕੀ ਕਿਸ ਤਰ੍ਹਾਂ ਦੇ ਸੈਂਪਲ ਲਿੱਤੇ ਗਏ ਨੇ ਇਹ ਕਿਹੜੀ-ਕਿਹੜੀ ਬੈਕਰੀਆਂ ਪੂਰੇ ਲੁਧਿਆਣਾ ਦੇ ਵਿੱਚ ਇਸ ਤਰ੍ਹਾਂ ਚੈਕਿੰਗ ਚੱਲਦੀ ਹੈ ਜੀ ਅਸੀਂ ਸਾਡਾ ਟਾਰਗੇਟ ਪੂਰਾ ਲੁਧਿਆਣਾ ਹੈ ਅੱਗੇ ਵੀ ਅਸੀਂ ਬੈਕਰੀਆਂ ਦੇ ਕਾਫੀ ਸੈਂਪਲਿੰਗ ਕਰਦੇ ਰਹਿੰਦੇ ਹਾਂ ਨਾ ਧਾਰਾਂ ਦੇ ਨੇੜੇ ਵਾਦਾ ਦਿੰਦੇ ਹਾਂ ਪਰ ਇਸ ਵਾਰੀ ਸਪੈਸ਼ਲੀ ਅਸੀਂ ਕੇਕਸ ਦੀ ਸੈਂਪਲਿੰਗ ਕੀਤੀ ਹੈ ਤੇ ਉਹਦੇ ਵਿੱਚ ਅਸੀਂ ਐਫਬੀਓ ਨੂੰ ਐਨਲਾਈਟਨ ਵੀ ਕੀਤਾ ਕਿ ਮੋਸਟਲੀ ਤੇ ਤੁਸੀਂ ਦੇਖਿਆ ਕਲਰਸ ਵਗੈਰਾ ਅਕੋਰਡਿੰਗ ਟੂ ਐਫਐਸਐਸਆਈ ਮਾਰਕ ਕੀ ਉਹ ਯੂਜ਼ ਕਰ ਰਹੇ ਸੀ ਪਰ ਜਿਹੜੀ ਥੋੜੀ ਬੋਥੀਆਂ ਕਮੀਆਂ ਸੀ ਦੋ ਤਿੰਨ ਅਨਹਾਈਜਨਿਕ ਚਲਾਨ ਕੱਟੇ ਨੇ ਸੀ ਜਿੱਥੇ ਹਾਈਜਨ ਪੂਰੀ ਨਹੀਂ ਸੀ ਉਹਨਾਂ ਨੂੰ ਹਾਈਜਨ ਰੱਖਣ ਲਈ ਕਿਹਾ ਗਿਆ ਹੈ ਸੁਰੱਖਿਤ ਬੱਟਰ ਪੇਪਰ ਵਗੈਰਾ ਯੂਜ਼ ਕਰਨ ਲਈ ਕਿਹਾ ਗਿਆ ਹੈ ਸੁਰੱਖਿਤ ਰੰਗ ਯੂਜ਼ ਕਰਨ ਲਈ ਕਿਹਾ ਗਿਆ ਹੈ ਤੇ ਇਸ ਤੋਂ ਇਲਾਵਾ ਸੈਂਪਲ ਪੀਚੇ ਗਏ ਨੇ ਜਿਨ੍ਹਾਂ ਦੀ ਰਿਪੋਰਟ ਸਾਡੀ ਜਿਹੜੀ ਸਟੇਟ ਲੈਬ ਹੈ ਖਰੜੇਚ ਫੂਡ ਐਂਡ ਡਰੱਗ ਲੈਬ ਉਹਨਾਂ ਵੱਲ ਗਏ ਨੇ ਤੇ ਉਹਨਾਂ ਤੋਂ ਜਦ ਉਹਨਾਂ ਦੇ ਸੈਂਪਲਾਂ ਦੀ ਰਿਪੋਰਟ ਆਏਗੀ ਬਣਦੀ ਕਾਰਵਾਈ ਐਫਐਸਐਸਆਈ ਦੇ ਅ ਤਾਂ ਅੰਦਰ ਜੋ ਵੀ ਬੰਦੀ ਕਾਰਵਾਈ ਹੋਈ ਹੋਈ ਉਹ ਕਿੱਥੇ ਚੱਲੇ ਮੈਡਮ ਜਿਸ ਤਰ੍ਹਾਂ ਨਾ ਪਟਿਆਲਾ ਦੇ ਵਿੱਚ ਘਟਨਾ ਵਾਪਰੀ ਉਸ ਤੋਂ ਬਾਅਦ ਹੀ ਡਿਪਾਰਟਮੈਂਟ ਵੱਲੋਂ ਅਦਾਇਤਾਂ ਨੇ ਜਿਸ ਤਰ੍ਹਾਂ ਵੀ ਇਸ ਤਰ੍ਹਾਂ ਇੱਕ ਸਪੈਸ਼ਲ ਜਿਹੜਾ ਕੇਕ ਦੇ ਟੈਂਪਲ ਭਰੇ ਆ ਕੀ ਬਿਲਕੁਲ ਪਹਿਲੇ ਵੀ ਇਹ ਸਭ ਚੱਲਦਾ ਰਹਿੰਦਾ ਹੈ ਮੌਸਮ ਦੇ ਹਿਸਾਬ ਨਾਲ ਸਾਡੀ ਸੈਂਪਲਿੰਗ ਦਾ ਥੋੜਾ ਜਿਹਾ ਰੁਖ ਵੀ ਬਦਲਦਾ ਰਹਿੰਦਾ ਹੈ ਜਿਵੇਂ ਕਿ ਤਿਉਹਾਰਾਂ ਦੇ ਨੇੜੇ ਮਠਾਈਆਂ ਵਗੈਰਾ ਜ਼ਿਆਦਾ ਬੰਨੀਆਂ ਨੇ ਇਸ ਲਈ ਜ਼ਿਆਦਾ ਸੈਂਪਲਿੰਗ ਕੀਤੀ ਜਾਂਦੀ ਹੈ ਰੂਟੀਨ ਜ ਗਰਮੀਆਂ ਤੋਂ ਪਹਿਲੇ ਅਸੀਂ ਪੈਕੇਜਡ ਡਰਿੰਕਿੰਗ ਵਾਟਰ ਦੀ ਸੈਂਪਲਿੰਗ ਵਧਾ ਦਿੰਦੇ ਹਾਂ ਦੁੱਧ ਤੇ ਦੁੱਧ ਦੇ ਪ੍ਰੋਡਕਟਸ ਤਾਂ ਸਾਰੀ ਸਾਰੀ ਚੱਲਦੀ ਨਹੀਂ ਇਹਨਾਂ ਦੀ ਸਾਰੇ ਸਾਲ ਸਾਡੀ ਸੈਂਪਲਿੰਗ ਚੱਲਦੀ ਹੈ ਹੁਣ ਅਣਸਖਾਵੀ ਘਟਣਾ ਹੋਣ ਕਰਕੇ ਥੋੜਾ ਜਿਹਾ ਇਸ ਵੱਲ ਜ਼ਿਆਦਾ ਤਵੱਜੂ ਦੇਣ ਕਰਕੇ ਉੱਪਰੋਂ ਸਾਨੂੰ ਹਦਾਇਤ ਸੀ ਤੇ ਅਸੀਂ ਕਿਹਾ ਕਿ ਸੈਂਪਲ ਦਿੱਤੇ ਨੇ ਇਸੇ ਤਰ੍ਹਾਂ ਚੱਲੀ ਰਹਿਣੀ ਆਉਣ ਵਾਲੇ ਦਿਨਾਂ ਦੀ ਜੀ ਬਿਲਕੁਲ ਜਿੱਥੇ ਤੱਕ ਬਣ ਸਕੇਗਾ ਜਿੰਨੀ ਸਾਡੇ ਕੋਲ ਮੈਨਪਾਵਰ ਹੈ ਪੂਰੀ ਫੁੱਲ ਫੋਰਸ ਨਾਲ ਮੈਨਪਾਵਰ ਕੰਮ ਕਰੇਗੀ ਅਤੇ ਮੇਰੇ ਵੱਲੋਂ ਰਿਕੁਐਸਟ ਹੈ ਫੂਡ ਬਿਜ਼ਨਸ ਆਪਰੇਟਰਸ ਨੂੰ ਕਿ ਬਿਲਕੁਕੁਲੀ ਹਾਈਜੀਨਿਕ ਤਰੀਕੇ ਨਾਲ ਅਤੇ ਅੱਛੇ ਤਰੀਕੇ ਨਾਲ ਸਾਫ਼ ਸੁਥਰਾ ਖਾਣਾ ਲੋਕਾਂ ਤੱਕ ਪਹੁੰਚਾਉਣ ਤਾਂ ਕਿ ਇਸ ਤਰ੍ਹਾਂ ਦੀ ਅਨਸੁਖਾਵੀ ਘਟਨਾ ਕੋਈ ਨਾ ਹੋਵੇ ਬਣੇ ਫਿਰ ਦੁਆਰਾਦ ਤੋਂ ਕਿੰਨੇ ਟੋਟਲ ਸੈਂਪਲ ਦਿੱਤੇ ਨੇ 6 ਸੈਂਪਲ ਕੇਕ ਦਿੱਤੇ ਗਏ ਨੇ ਜੀ ਇਹ ਤੋਂ ਕੀ ਇਗਰੀਡੀਅੰਟ ਸਿਰੋ ਸੰਪਲਿਮੈਂਟ ਕਰਨਾ ਹੈ ਇਹ ਪਾਰਟਿਕੂਲਰ ਡਰਾਈਵਰ ਅਸੀਂ ਕੇਕ ਦੀ ਦੋ ਦਿਨ ਕੀਤੀ ਹੈ ਕਿਉਂਕਿ ਲੁਧਿਆਣਾ ਜਿਹੜਾ ਬਹੁਤ ਫੈਲਿਆ ਹੋਇਆ ਹੈ ਤੇ ਸਾਡੇ ਟਾਰਗੇਟ ਸੀਗੇ ਕਿ ਅਸੀਂ ਬੇਕਰੀਜ਼ ਨੂੰ ਇੱਕ ਵਾਰੀ ਟਾਰਗੇਟ ਕਰੀਏ ਅਸੀਂ ਜਿੰਨਾ ਪੋਸੀਬਲ ਸੀ ਮੈਕਸਿਮ ਇਹਨਾਂ ਦਿਨਾਂ ਵਿੱਚ ਉਹ ਉਹਨਾਂ ਨੂੰ ਅਵੇਅਰ ਕਰਾਉਣਾ ਤੇ ਸੈਂਪਲ ਲੈਣ ਦੀ ਕੋਸ਼ਿਸ਼ ਕੀਤੀ ਉਸਲੇ ਆਰਡਰ ਮੈਡਮ ਆਨਲਾਈਨ ਵੀ ਬਹੁਤ سارے ਹੁੰਦੇ ਨੇ ਜਿਹੜੇ ਲੋਕ ਘਰਾਂ ਦੇ ਵਿੱਚ ਟੇਕ ਬਣਾਉਂਦੇ ਨੇ ਕਿ ਉਹ ਵੀ ਤੁਸੀਂ ਦੇਖ ਰਹੇ ਹੋ ਉਹਨਾਂ ਨੂੰ ਜਾਂਚ ਚ ਲੈ ਰਹੇ ਹੋ ਜੋ ਵੀ ਕੋਈ ਖਾਣਾ ਬਣਾ ਰਿਹਾ ਹੈ ਉਹਦਾ ਐਫਐਸਐਸਏ ਦੇ ਰੂਲਸ ਦੇ ਤਹਿਤ ਰਜਿਸਟਰਡ ਹੋਣਾ ਬਹੁਤ ਜ਼ਰੂਰੀ ਹੈ ਜੋ ਵੀ ਫੋਰ ਸੇਲ ਖਾਣਾ ਬਣਾ ਰਿਹਾ ਹੈ ਕੋਈ ਵੀ ਵੇਚ ਰਿਹਾ ਖਾਣਾ ਚਾਹੇ ਘਰਾਂ ਵਿੱਚ ਬਣਾ ਰਿਹਾ ਹੈ ਚਾਹੀ ਉਹ ਕਿਥੇ ਦੁਕਾਨਾਂ ਵਿੱਚ ਬਣਾ ਰਿਹਾ ਉਹਨਾਂ ਕੋਲ ਐਫਐਸਸੀਆਈ ਦਾ ਲਾਇਸੈਂਸ ਹੋਣਾ ਬਹੁਤ ਜ਼ਰੂਰੀ ਹੈ ਉਹ ਵੀ ਜਿੱਥੇ ਤੱਕ ਅਸੀਂ ਪਹੁੰਚ ਸਕਾਂਗੇ ਪਹੁੰਚਾਂਗੇ ਤੇ ਉਹਨਾਂ ਦੀ ਵੀ ਸੈਂਪਲਿੰਗ ਹੋਵੇ ਸੈਂਪਲ ਦੀ ਰਿਪੋਰਟ ਕਿੰਨੇ ਦਿਨਾਂ ਤੱਕ ਆ ਜਾਂਦੀ ਹੈ ਜੀ ਸਾਡੀ ਸੈਂਪਲ ਦੀ ਰਿਪੋਰਟ ਜ਼ਿਆਦਾਤਰ 15 ਦਿਨ ਤੋਂ ਮਹੀਨੇ 'ਚ ਆ ਜਾਂਦੀ ਹੈ ਲੀਗਲ ਸੈਂਪਲਸ ਦੀ ਆ ਜਾਂਦੀ ਹੈ ਸਾਨੂੰ ਤੇ ਰਿਪੋਰਟ ਜੇ ਮੈਡਮ ਜਿਮੈਟੋ ਦੇ ਕਿ ਆਫਿਸਿਸ ਨੇ ਜਿਵੇਂ ਈ ਕਦੇ ਇੱਕ ਡਿਲੀਵਰੀ ਲੋਕੇ ਰੱਖ ਲੈਂਦੇ ਕੋਈ ਵੀ ਸਮਾਨ ਉਹਦੇ ਉੱਤੇ ਵੀ ਸੈਂਪਲਿੰਗ ਕਰਨਗੇ ਉਹਨਾਂ ਦਾ ਤਾਂ ਕੋਈ ਇੱਕ ਪਹੁੰਚੇ ਰੱਖ ਲੈਂਦੇ ਨੇ ਸਮਾਨ ਉਹ ਤੋਂ ਬਾਅਦ ਉਹ ਕੀ ਕਰਦੇ ਨੇ ਉਹਨਾਂ ਦੀ ਸੈਂ ਜੋ ਮੈਟਰੀ ਦੀ ਆਫਿਸਿਸ ਚੋ ਸਮਾਨ ਇਸ ਤਰ੍ਹਾਂ ਖਾਨ ਪੀਂਦਾ ਸਮਾਨ ਤੇ ਰੈਡੀ ਫॉर ਡਿਲੀਵਰੀ ਹੁੰਦਾ ਇਸ ਤਰ੍ਹਾਂ ਰੱਖਣਾ ਇਲਾਉਡ ਨਹੀਂ ਹੈ